ਜਿਹਦਾ ਸਭ ਕੁਝ ਹੀ ਚਲੇ ਗਿਆ, ਉਹ ਮੈਨੂੰ ਲੱਗਦਾ ਆਉਣ ਵਾਲੇ 5-7 ਸਾਲ ਨਹੀਂ ਖੜਾ ਹੋ ਸਕਦਾ। ਪਰ ਜੇ ਆਪਾਂ ਉਹਨੂੰ ਸਪੋਰਟ ਕਰ ਦਈਏ, ਉਸ ਪਰਿਵਾਰ ਨੂੰ ਸਪੋਰਟ ਕਰ ਦਈਏ, ਮੈਨੂੰ ਲੱਗਦਾ ਕਿ ਪਿੰਡ ਵਾਈਜ਼ ਸਾਨੂੰ ਅਡਾਪਟ ਕਰ ਲੈਣਾ ਚਾਹੀਦਾ। ਜਿਹਦਾ ਮਕਾਨ ਚਲੇ ਗਿਆ, ਉਹਦੇ ਕੋਲੋਂ 5-7 ਸਾਲ ਮਕਾਨ ਨਹੀਂ ਪੈਣਾ, ਜੇ ਉਹਦੀ ਉਹ ਮਦਦ ਹੋ ਜਵੇ। ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਲੜਾਈ ਦਾ ਨਤੀਜਾ ਆ ਇਹ। ਬਹੁਤੀਆਂ ਚੀਜ਼ਾਂ ਨੈਚੁਰਲ ਵੀ ਹੈਗੀਆਂ, ਮੈਂ ਇਹਦੇ 'ਚ ਇਹਨੂੰ ਡਿਨਾਈ ਨਹੀਂ ਕਰਦਾ, ਪਰ ਬਹੁਤੀਆਂ ਮੈਨ ਮੇਡ ਵੀ ਹੈ। ਸਰਕਾਰ ਦਾ ਵੀ ਕਸੂਰ ਹੈਗਾ, ਦਿੱਲੀ ਸਰਕਾਰ ਦਾ ਕਸੂਰ ਹੈਗਾ, ਪੰਜਾਬ ਦੀ ਸਰਕਾਰ ਦਾ ਕਸੂਰ ਹੈਗਾ।
ਤੁਸੀਂ ਦੇਖ ਰਹੇ ਹੋ Punjab Tak. Punjab ਦੇ ਵਿੱਚ ਆਏ ਹੜ੍ਹਾਂ ਨੂੰ ਲੈ ਕੇ ਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਇਸ ਵਕਤ ਸਾਡੇ ਨਾਲ ਗੱਲਬਾਤ ਕਰਨ ਨੂੰ ਹੈ ਜਲੰਧਰ ਕੈਂਟ ਤੋਂ ਵਿਧਾਇਕ Pargat Singh ਹੋਣੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਪਹਿਲਾਂ ਤਾਂ ਸਰ, ਟੀਮ ਇੰਡੀਆ ਵੱਲੋਂ ਜਿਹੜਾ ਏਸ਼ੀਆ ਕੱਪ ਜਿੱਤਿਆ ਗਿਆ ਹੈਗਾ ਆ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੇ ਕੀ ਲੱਗ ਰਿਹਾ ਕਿ ਇੰਪਰੂਵਮੈਂਟ ਹੋ ਚੁੱਕੀ ਹੈ ਹੁਣ ਭਾਰਤੀ ਹਾਕੀ ਟੀਮ?
ਦੇਖੋ, ਏਸ਼ੀਆ ਦੇ ਵਿੱਚ ਤਾਂ ਅੱਜ ਦੀ ਤਰੀਕ 'ਚ ਸਾਡਾ ਕੋਈ ਸਾਨੀ ਨਹੀਂ ਹੈ। ਉਹਦੇ ਲਈ ਮੈਂ ਪੂਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿ ਆਲਮੋਸਟ ਮੈਂ ਇਸ ਜਿੱਤ ਨੂੰ ਜਿਹੜਾ ਉਹ ਵਨ ਸਾਈਡਡ ਹੀ ਕਹੂੰਗਾ ਕਿ ਇਹੋ ਜਿਹੀ ਪਰਫਾਰਮੈਂਸ ਹੈਗੀ ਆ ਔਰ ਇਹਦੀ ਐਂਟਰੀ ਜਿਹੜੀ ਆ ਵਰਲਡ ਕੱਪ ਲਈ ਪੱਕੀ ਹੈਗੀ ਆ। ਹੁਣ ਸਾਡੀ ਜਿਹੜੀ ਪਹਿਲੇ 4-5 ਟੀਮਾਂ ਹੈਗੀਆਂ ਵਰਲਡ ਦੀਆਂ, ਉਹਦੇ ਵਿੱਚ ਸਾਡੀ ਜਿਹੜੀ ਸ਼ਮੂਲੀਅਤ ਹੈਗੀ ਆ। ਸਾਡੇ ਕੋਲ ਪੈਨਲਟੀ ਕਾਰਨਰ ਠੀਕ ਹੈ। ਪਾਰਟੀਕੂਲਰ ਡੇ ਤੇ ਅਸੀਂ ਚੌਥੇ ਵੀ ਆ ਸਕਦੇ ਹਾਂ, ਅਸੀਂ ਗੋਲਡ ਵੀ ਜਿੱਤ ਸਕਦੇ ਹਾਂ। ਸੋ ਇਹ ਡਿਪੈਂਡ ਕਰਦਾ ਕਿ ਉਦੋਂ ਦੀ ਜਿਹੜੀ ਲੈ ਕਿਹੋ ਜਿਹੀ ਹੋਊਗੀ, ਉਦੋਂ ਦੀ ਪਰਫਾਰਮੈਂਸ ਕਿਹੋ ਜਿਹੀ ਹੋਊਗੀ, ਸੋ ਉਦੋਂ ਤੇ ਡਿਪੈਂਡ ਕਰੂਗਾ।
ਭਾਰਤੀ ਹਾਕੀ ਟੀਮ ਦੇ ਕੁਝ ਖਿਡਾਰੀ ਜਿਹੜਾ ਪਹੁੰਚ ਵੀ ਰਹੇ ਨੇ ਘਰਾਂ ਨੂੰ, ਤੇ ਅਸੀਂ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਹੈ ਕਿ ਹੁਣ ਜਿਹੜੇ ਪੰਜਾਬ 'ਚ ਹੜ੍ਹ ਆਏ ਹੋਏ ਆ, ਉਹ ਸਾਰੇ ਪਰਿਵਾਰ ਦੇ ਸਮੇਤ ਭਾਰਤੀ ਹਾਕੀ ਖਿਡਾਰੀ ਇਕੱਠੇ ਹੋ ਕੇ ਜਿਹੜਾ ਉੱਥੇ ਜਾਣਗੇ। ਕਿ ਤੁਸੀਂ ਵੀ ਨਾਲ ਰਹਿਣਗੇ ਜਾਂ ਉਹਨਾਂ ਨੂੰ ਕੋਈ ਐਡਵਾਈਸ?
ਨਹੀਂ, ਦੇਖੋ, ਮੇਰਾ ਖਿਆਲ ਆ ਕਿ ਚਲੋ ਆਪਾਂ ਆਪਣੇ ਆਪਣੇ ਏਰੀਏ ਦੇ ਵਿੱਚ ਵੀ ਲੱਗੇ ਹੋਏ ਹਾਂ, ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਕਿ ਇੱਥੇ ਜਾਣਾ ਚਾਹੀਦਾ ਜਾਂ ਇੱਥੇ ਉਹਨਾਂ ਨਾਲ ਖੜ੍ਹਨਾ ਚਾਹੀਦਾ, ਤਾਂ ਮੈਨੂੰ ਲੱਗਦਾ ਹਰ ਪੰਜਾਬੀ ਦਾ ਜਾਂ ਹਰ ਦੇਸ਼ ਵਾਸੀ ਦਾ ਰਾਦਰ ਫਰਜ਼ ਬਣਦਾ ਹੈਗਾ ਕਿ ਇਸ ਜਿਹੜੀ ਇਹੋ ਜਿਹਾ ਸਮਾਂ ਹੈਗਾ ਉਹਦੇ ਵਿੱਚ ਪੰਜਾਬੀਆਂ ਨਾਲ ਜਾਂ ਪੰਜਾਬ ਨਾਲ ਖੜ੍ਹਨ ਦੀ ਜ਼ਰੂਰਤ ਹੈਗੀ ਆ, ਕਿਉਂਕਿ ਪੰਜਾਬ ਹਮੇਸ਼ਾ ਹੀ ਇੱਕ ਸਿੰਬਲ ਰਿਹਾ ਹੈਗਾ ਜਿਹੜਾ ਸਾਨੂੰ ਗੁਰੂਆਂ ਤੋਂ ਮਿਲਿਆ ਹੈਗਾ ਕਿ ਹਾਂ ਵੀ ਅਸੀਂ ਜਦੋਂ ਵੀ ਕੋਈ ਦੁੱਖ ਦੀ ਘੜੀ ਦੇ ਵਿੱਚ ਹੋਵੇ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹਾਂ। ਸੋ ਇਹਨਾਂ ਬੱਚਿਆਂ ਨੂੰ ਵੀ, ਪਲੇਅਰਾਂ ਨੂੰ ਵੀ ਮੈਨੂੰ ਲੱਗਦਾ ਵੀ ਆਪਣੇ ਆਪਣੇ ਜਿਹੜਾ ਰੋਲ ਜਿਹੜਾ ਉਹ ਨਿਭਾਉਣ ਦੀ ਜ਼ਰੂਰਤ ਹੈਗੀ ਆ। ਪਰ ਮੈਂ ਇੱਕ ਜ਼ਰੂਰ ਸਾਰਿਆਂ ਨੂੰ ਕਹੂੰਗਾ, ਕਿਉਂਕਿ ਹੁਣ ਰਾਸ਼ਨ ਮੈਂ ਜਿੰਨੀ ਕੁ ਗੱਲ ਸਮਝ ਆ ਰਹੀ ਆ, ਇਹ ਓਵਰ ਹੋ ਚੁੱਕਾ ਬਹੁਤ ਹੈਗਾ, ਕੋਈ ਗੁਰੂ ਦੀ ਕਿਰਪਾ ਹੈਗੀ ਆ, ਬਟ ਮੁੜ ਕੇ ਜਿਹੜਾ ਮੁੜ ਵਸੇਵੇ ਲਈ ਸਾਨੂੰ ਉਹਨਾਂ ਰਿਸੋਰਸਸ ਦੀ ਜ਼ਰੂਰਤ ਪੈਣੀ ਹੈਗੀ ਆ। ਈਵਨ ਕਿ ਮੈਂ ਤਾਂ ਜਿਹੜੇ ਹਰਿਆਣੇ ਦੇ ਜਿਹੜੇ ਕਿਸਾਨ ਹੈਗੇ ਆ, ਈਵਨ ਕਿ ਰਾਜਸਥਾਨ ਦੇ ਕਿਸਾਨ ਹੈ, ਵੈਸਟਰਨ ਯੂਪੀ ਦੇ ਕਿਸਾਨ ਹੈਗੇ ਆ, ਜਾਂ ਹੋਰ ਜਗ੍ਹਾ ਤੋਂ ਵੀ ਜਿੱਥੋਂ ਜਿੱਥੋਂ ਵੀ ਇਹ ਆ ਰਹੀ ਹੈਗੀ ਆ, ਇਹਨੂੰ ਥੋੜ੍ਹਾ ਜਿਹਾ ਹੋਲਡ ਕਰ ਲਓ। ਇਹਨੂੰ ਜਦੋਂ ਮੁੜ ਵਸੇਵੇ ਲਈ ਜ਼ਰੂਰਤ ਪੈਣੀ ਆ, ਮੁੜ ਵਸੇਵੇ ਲਈ ਦੇਖੋ ਇਹ ਦੋ ਫਸਲਾਂ ਜਿਹੜੀਆਂ ਮੇਰਾ ਖਿਆਲ ਹੈ ਕਿ ਬਹੁਤੇ ਕਿਸਾਨਾਂ ਦੀਆਂ ਤਾਂ ਦੋ ਫਸਲਾਂ ਨਹੀਂ ਹੋਣਗੀਆਂ, ਤੇ ਉਹਦੇ ਲਈ ਉਹਦੀ ਜਿੰਨੀ ਕੁ ਮਦਦ, ਚਾਹੇ ਬੀ ਹੋਵੇ, ਚਾਹੇ ਪੈਸਟੀਸਾਈਡ ਹੋਵੇ, ਚਾਹੇ ਡੀਜ਼ਲ ਹੋਵੇ, ਚਾਹੇ ਕਈਆਂ ਦੇ ਮਕਾਨ ਜਿਹੜੇ ਆ ਉਹ ਬਿਲਕੁਲ ਨਹੀਂ ਰਹੇ, ਉਹਨਾਂ ਕੋਲ ਕੁਝ ਵੀ ਨਹੀਂ ਰਿਹਾ, ਉੱਥੇ ਰੀਹੈਬ ਦੀ ਜ਼ਰੂਰਤ ਹੈਗੀ ਆ ਮੈਨੂੰ ਲੱਗਦਾ।
ਰੀਹੈਬ ਕਿਵੇਂ ਤੁਸੀਂ ਚਾਹੁੰਦੇ, ਕਿਵੇਂ ਕਰਨਗੇ ਪਰ?
ਮਤਲਬ ਮੁੜ ਵਸੇਵਾ ਜਿੱਥੇ ਜਿੱਥੇ ਜਿਹਦੀ ਜਿਹਦੀ ਜ਼ਰੂਰਤ ਹੋਵੇ, ਉਹਨੂੰ ਆਪਾਂ ਮੈਨੂੰ ਲੱਗਦਾ ਉਹਨੂੰ ਪੈਰਾਂ ਤੇ ਖੜੇ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਜਿਹੜਾ ਅਦਰਵਾਈਜ਼ ਜਿਹਦਾ ਸਭ ਕੁਝ ਹੀ ਚਲੇ ਗਿਆ, ਉਹ ਮੈਨੂੰ ਲੱਗਦਾ ਆਉਣ ਵਾਲੇ 5-7 ਸਾਲ ਨਹੀਂ ਖੜਾ ਹੋ ਸਕਦਾ। ਪਰ ਜੇ ਆਪਾਂ ਉਹਨੂੰ ਸਪੋਰਟ ਕਰ ਦਈਏ, ਉਸ ਪਰਿਵਾਰ ਨੂੰ ਸਪੋਰਟ ਕਰ ਦਈਏ, ਮੈਨੂੰ ਲੱਗਦਾ ਕਿ ਪਿੰਡ ਵਾਈਜ਼ ਸਾਨੂੰ ਅਡਾਪਟ ਕਰ ਲੈਣਾ ਚਾਹੀਦਾ। ਕੋਈ ਸੈਂਟਰਲਾਈਜੇਸ਼ਨ ਕਰਕੇ ਸਾਨੂੰ ਕਹਿ ਦੇਣਾ ਚਾਹੀਦਾ ਜਿਹੜਾ
ਤਾਂ ਭਾਰਤੀ ਹਾਕੀ ਟੀਮ ਦੇ ਖਿਡਾਰੀ ਪਿੰਡ ਅਡਾਪਟ ਕਰ।
ਮੈਨੂੰ ਲੱਗਦਾ ਕਿ ਇਹਨਾਂ ਨੂੰ ਚਾਹੇ ਉਹ ਭਾਵੇਂ ਆਪਣੇ ਆਪਣੇ ਏਰੀਏ 'ਚ ਜਿਹੜਾ ਕੋਈ ਪਿੰਡ ਨੁਕਸਾਨਿਆ ਗਿਆ ਹੈਗਾ ਉਹਨੂੰ ਅਡਾਪਟ ਕਰ ਲੈਣ, ਸੋ that ਕਿ ਉਹਨਾਂ ਦੀ ਜ਼ਿੰਮੇਵਾਰੀ ਲੈ ਲੈਣ ਕਿ ਯਾਰ ਮੈਂ ਮੰਨ ਲਓ ਸਪੋਜ਼ ਮੈਂ ਆਪਣੇ ਹਲਕੇ ਜਿੱਦਾਂ 20-25 ਪਿੰਡ ਹੈਗੇ ਆ, ਉਹਨਾਂ ਦੀ ਰੀਹੈਬ ਦਾ ਮੇਰਾ ਜ਼ਿੰਮਾ ਹੈਗਾ, ਉਹਦੇ ਵਿੱਚ ਜਿਹੜੀ ਜਿਹੜੀ ਵੀ ਉਹਨਾਂ ਨੂੰ ਰਿਕੁਆਇਰਮੈਂਟ ਹੋਊਗੀ, ਮੈਂ ਨਹੀਂ ਕਹਿੰਦਾ ਕਿ ਆਪਾਂ ਹਰ ਚੀਜ਼ ਉਹਨਾਂ ਨੂੰ ਦੇਣੀ, ਪਰ ਜਿਹੜੀ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਹੋਊਗੀ ਉਹ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ, ਤਾਂ ਕਿ ਉਹਨਾਂ ਨੂੰ ਉਹਦਾ ਜਿਹੜਾ ਆਉਣ ਵਾਲੇ ਸਮੇਂ ਲਈ ਉਹ ਜਿਹੜਾ ਉਹਨੇ 8-10 ਸਾਲਾਂ 'ਚ ਖੜਨਾ ਸੀ ਉਹ 2 ਸਾਲਾਂ 'ਚ ਖੜ ਜਾਵੇ।
ਮਤਲਬ ਤੁਸੀਂ ਗੱਲਬਾਤ ਕਰੋਗੇ ਉਹਨਾਂ ਦੇ ਨਾਲ ਔਰ ਕਹੋਗੇ ਕਿ ਜਿਹੜਾ ਅਡਾਪਟ ਕੀਤਾ ਜਾਵੇ?
ਹਾਂ, ਡੈਫੀਨੇਟਲੀ ਉਹਨਾਂ ਨੂੰ ਮੈਂ ਰਾਦਰ ਕਿ ਸਾਰਿਆਂ ਨੂੰ ਅਪੀਲ ਕਰਦਾ, ਜਿੰਨੇ ਵੀ ਅੱਜ ਦੀ ਤਰੀਕ ਦੇ ਵਿੱਚ ਲੱਗੇ ਹੋਏ ਆ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਐਨਰਜੀ ਨੂੰ ਥੋੜਾ ਜਿਹਾ ਹੋਲਡ ਕਰਕੇ ਇਹਨੂੰ ਚੈਨਲਾਈਜ਼ ਕਰਕੇ ਪਿੰਡ ਵਾਈਜ਼, ਕਿਉਂਕਿ ਹੁੰਦਾ ਕੀ ਆ ਗੌਰਵ ਜੀ, ਕਈ ਵਾਰੀ ਕਿਤੇ ਡੋਬਾ ਕਿਤੇ ਸੋਕਾ, ਕਿਤੇ ਤਾਂ ਬਹੁਤ ਲੋਕੀ ਦੇਈ ਜਾਂਦੇ ਆ, ਕਿਤੇ ਜਾਂਦੇ ਹੀ ਨਹੀਂ ਹੈ। ਸੋ ਮੈਨੂੰ ਲੱਗਦਾ ਕਿ ਇਹ ਸਾਰਿਆਂ ਨੂੰ ਬਰਾਬਰ ਦਾ ਹੀ ਮਿਲ ਜਵੇ, ਤਾਂ ਕਿ ਜਿਹੜੀ ਇਹ ਆਫਤ ਆਈ ਹੈਗੀ ਆ ਇਹ ਪੰਜਾਬ ਤੋਂ, ਕਿਉਂਕਿ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਦੁਨੀਆ ਦੇ ਉੱਤੇ ਮੈਨੂੰ ਲੱਗਦਾ ਕਿਹੜਾ ਕੰਟਰੀ ਆ ਜਾਂ ਜਿੱਥੇ ਪੰਜਾਬੀ ਜਾਂ ਅਦਰਵਾਈਜ਼ ਲੋਕ ਜਿਹੜੇ ਆ ਇਸ ਗੱਲ ਲਈ ਤਿਆਰ ਹੈਗੇ ਆ। ਲੇਕਿਨ ਹੁਣ ਗੱਲ ਇਹ ਹੁੰਦੀ ਹੈ ਕਿ ਡਿਸਟ੍ਰੀਬਿਊਸ਼ਨ ਠੀਕ ਹੋ ਜਵੇ ਤੇ ਜਿਹੜੀ ਰਿਕੁਆਇਰਮੈਂਟ ਆ ਉਹ ਪੂਰੀ ਹੋ ਜਵੇ, ਕਿਉਂਕਿ ਇਹ ਨਾ ਹੋਵੇ ਵੀ ਕਿਤੇ ਹੁਣ ਅਸੀਂ ਬਿਲਕੁਲ ਹੀ ਰਾਸ਼ਨ ਦੁਆਲੇ ਹੀ ਰਹੀਏ। ਕਿਉਂਕਿ ਮੈਂ ਤਾਂ ਕਈ ਵਾਰੀ ਦੇਖਦਾ ਹੁੰਦਾ ਕਈ ਜਗ੍ਹਾ ਤੇ ਇਦਾਂ ਦੀ ਗੱਲ ਵੀ ਹੈਗੀ ਆ ਵੀ ਉਹਨਾਂ ਕੋਲ 6-6 ਮਹੀਨੇ ਦਾ ਵੀ ਰਾਸ਼ਨ ਹੈਗਾ, ਲੇਕਿਨ ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਹੈਗੀ ਆ, ਮੈਨੂੰ ਲੱਗਦਾ ਹਰ ਪਰਿਵਾਰ ਨੂੰ ਜਿਹਦਾ ਮਕਾਨ ਚਲੇ ਗਿਆ ਉਹਦੇ ਕੋਲੋਂ 5-7 ਸਾਲ ਮਕਾਨ ਨਹੀਂ ਪੈਣਾ, ਜੇ ਉਹਦੀ ਉਹ ਮਦਦ ਹੋ ਜਵੇ, ਪਲੱਸ ਜੇ ਉਹਦੇ 3 ਏਕੜ ਆ, 4 ਏਕੜ ਆ, ਉਹਦੀ ਬਿਜਾਈ ਦਾ, ਉਹਦੀ ਬੀ ਦਾ, ਉਹਨੂੰ ਸਫਾਈ ਕਰਨ ਦਾ, ਉਹ ਸਾਰਾ ਅੱਛਾ ਕੁਛ ਕੱਪੜਾ ਲਿੱਤਾ ਹੋ ਜਵੇ, ਤਾਂ ਕਿ ਉਹਨੂੰ ਐ ਲੱਗੇ ਕਿ ਯਾਰ ਇਹ ਮੇਰੀ ਅਸਲੀ ਗੱਲ ਹੈ, ਜਿਹੜੀ ਰਿਕੁਆਇਰਮੈਂਟ ਹੈ ਪੂਰੀ ਹੋ ਗਈ, ਤੇ ਇਹ ਹੜ੍ਹ ਆਏ ਚਾਹੇ ਨਾ ਆਏ, ਮੈਨੂੰ ਇਹਦਾ ਕੋਈ ਬਹੁਤ ਜ਼ਿਆਦਾ ਵੱਡਾ ਨੁਕਸਾਨ ਨਹੀਂ ਹੋਇਆ ਤੇ ਮੈਂ ਆਪਣੀ ਜ਼ਿੰਦਗੀ ਉੱਥੋਂ ਹੀ ਅੱਗੇ ਸ਼ੁਰੂ ਕਰ ਲਈ।
ਮਤਲਬ ਇੱਕ ਜਿਹੜੀ ਇਨਸਾਨੀ ਤੌਰ ਤੇ ਇੱਦਾਂ ਦੀ ਸਹਾਇਤਾ ਕਰਨੀ ਚਾਹੀਦੀ, ਅਡਾਪਟ ਕਰ ਲੈਣਾ ਚਾਹੀਦਾ।
ਬਿਲਕੁਲ ਕਰਨੀ।
ਤੇ ਜੇ ਦੂਸਰੀ ਗੱਲ ਕੀਤੀ ਜਾਵੇ ਤਾਂ ਕੱਲ ਪ੍ਰਧਾਨ ਮੰਤਰੀ ਜਿਹੜਾ ਪੰਜਾਬ ਦੇ ਦੌਰੇ ਤੇ ਨੇ, ਜਿੱਥੇ ਇੱਥੇ ਬਾੜ੍ਹ ਦੇ ਜਿਹੜੇ ਖੇਤਰ ਹੈ ਉੱਥੇ ਦਾ ਦੌਰਾ ਕਰਨਗੇ। ਉਸ ਤੋਂ ਪਹਿਲਾਂ ਜਿਹੜੇ ਕ੍ਰਿਸ਼ੀ ਮੰਤਰੀ ਸੀਗੇ ਉਹ ਇੱਥੇ ਆਏ ਨੇ ਸੈਂਟਰ ਦੇ, ਤੇ ਹੁਣ ਪ੍ਰਧਾਨ ਮੰਤਰੀ ਆ ਰਹੇ ਨੇ। ਕਿਵੇਂ ਦੇਖਦੇ ਹੋ ਕਿ ਪੰਜਾਬ ਸਰਕਾਰ ਜਿਹੜਾ ਪਹਿਲਾਂ ਹੀ ਫੰਡ ਪਹਿਲਾਂ ਮੰਗ ਰਹੀ ਹੈਗੀ ਹੈ ਕਿ 60,000 ਜਿਹੜਾ ਉਹਨਾਂ ਦਾ ਖੜਾ ਹੈ, ਪਹਿਲਾਂ ਤਾਂ ਉਹ ਦਿੱਤਾ ਜਾਵੇ, ਤੇ ਦੂਸਰਾ ਉਹਨਾਂ ਨੇ ਕਿਹਾ ਜਿਹੜੀ ਬਾੜ੍ਹ ਜਿਹੜੀ ਆਈ ਹੈਗੀ ਹੈ, ਕਿਉਂਕਿ ਪੂਰਾ ਪੰਜਾਬ ਜਿਹੜਾ ਬਾੜ੍ਹਗ੍ਰਸਤ ਉਹਨਾਂ ਨੇ ਘੋਸ਼ਿਤ ਕਰ ਦਿੱਤਾ। ਲੱਗ ਰਿਹਾ ਕਿ ਸੈਂਟਰ ਸਰਕਾਰ ਜਿਹੜਾ ਹੁਣ ਪੰਜਾਬ ਲਈ ਸੋਚੇਗੀ, ਕਰੇਗੀ ਤੇ ਕੀ ਕੁਝ?
ਨਹੀਂ, ਕਰਨਾ ਚਾਹੀਦਾ ਹੈਗਾ। ਦੇਖੋ, ਇਹ ਅਸਲੀ ਗੱਲ ਹੈ, ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਲੜਾਈ ਦਾ ਨਤੀਜਾ ਆ। ਇਹ ਬਹੁਤੀਆਂ ਚੀਜ਼ਾਂ ਨੈਚੁਰਲ ਵੀ ਹੈਗੀਆਂ, ਮੈਂ ਇਹਦੇ 'ਚ ਇਹਨੂੰ ਡਿਨਾਈ ਨਹੀਂ ਕਰਦਾ, ਪਰ ਬਹੁਤੀਆਂ ਮੈਨ ਮੇਡ ਵੀ ਹੈਗੀਆਂ। ਮਾਈਨਿੰਗ ਜਿਹੜੀ ਆ, ਉਹ one of the major reason ਹੈਗਾ ਬਾੜ੍ਹ ਆਉਣ ਦੀ, ਕਿਉਂਕਿ ਆਇਆ ਪਾਣੀ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਬਾਰਿਸ਼ ਵੱਧ ਆਈ, ਲੇਕਿਨ ਐਟ the same time ਜਦੋਂ ਅਸੀਂ ਕੰਢੇ ਹੀ ਨਹੀਂ ਛੱਡੇ, ਅਸੀਂ 40 40, 50 50, 60 60 ਫੁੱਟ ਮਾਈਨਿੰਗ ਕਰ ਲਈ, ਅਲਟੀਮੇਟਲੀ ਉਹ ਖੜੀ ਕਿੱਥੇ ਰਹੂਗੀ? ਉਹਦੇ ਨਾਲ ਉਹਨੇ ਕੰਢੇ ਨੇ ਟੁੱਟਣਾ ਹੀ ਆ। ਦੂਸਰੀ ਗੱਲ ਹੈ ਕਿ ਜਿਹੜੀ ਕੈਲਕੂਲੇਸ਼ਨ ਹੈ, ਕਿਉਂਕਿ ਹਜੇ ਤੱਕ ਵੀ ਡਾਟਾ ਜਿਹੜਾ ਉਹ ਰਿਲੀਜ਼ ਨਹੀਂ ਕੀਤਾ ਆਫੀਸ਼ੀਅਲੀ ਕਿ ਸਾਨੂੰ ਕਿਸ ਸਿਚੁਏਸ਼ਨ 'ਚ ਕੀ ਕਰਨਾ ਚਾਹੀਦਾ ਸੀ, ਕਿ ਉੱਥੇ ਬੇਸਿਕਲੀ ਟੈਕਨੀਕਲ ਟੀਮਸ ਹੈਗੀਆਂ, ਉਹ ਪੋਲੀਟੀਕਲ ਡਿਸੀਜਨ ਕਿਹਨੇ ਨਹੀਂ ਹੋਣ ਦਿੱਤਾ, ਕਿਹੜੀ ਸਰਕਾਰ ਨੇ ਪ੍ਰੈਸ਼ਰ ਪਾਇਆ, ਉਹ ਬੇਸਿਕਲੀ ਮੈਨੂੰ ਇੱਕ ਲੱਗਦਾ ਕਿ ਜੁਡੀਸ਼ੀਅਲੀ ਹਾਈ ਕੋਰਟ ਦੇ ਇੱਕ ਸਿਟਿੰਗ ਜੱਜ ਤੋਂ।
ਪਰ ਸਰਕਾਰ ਕਹਿ ਰਹੀ ਕੁਦਰਤੀ ਆਫਤ ਹੈ, ਤੁਹਾਨੂੰ ਲੱਗ ਰਿਹਾ ਕਿ ਪੂਰੇ ਹਾਂ
ਨਹੀਂ, ਕੁਦਰਤੀ ਆਫਤ ਹੈਗੀ ਆ, ਪਰ ਕੁਦਰਤ ਦੀ ਨਾਲ ਬਦਨੀਤੀ ਵੀ ਹੈਗੀ ਆ।
ਹਾਂ
ਕੁਦਰਤ ਦੇ ਨਾਲ ਨਾਲ ਕਿਤੇ ਨਾ ਕਿਤੇ ਮੈਨ ਮੇਡ ਡਿਜ਼ਾਸਟਰ ਵੀ ਹੈਗਾ ਆ। ਉਹਦੇ ਲਈ ਦੇਖੋ, ਇਹ ਏਜੰਸੀਆਂ ਜੁੰਸੀਆਂ ਸਾਰੀਆਂ ਦਾ ਹਾਲ ਹੁਣ ਮਾੜਾ ਹੋ ਗਿਆ। ਐਕਚੁਅਲੀ ਬੀਜੇਪੀ ਦੇ ਰਹਿਣ ਨਹੀਂ ਦਿੱਤੀ ਕੋਈ। ਸੋ ਇਸ ਕਰਕੇ ਮੈਨੂੰ ਲੱਗਦਾ ਇੱਕ ਕਿਸੇ ਨਾ ਕਿਸੇ ਐਂਗਲ ਤੋਂ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ ਵੀ ਕਿਹੜਾ ਡਾਟਾ ਕਿਹੜੇ ਵੇਲੇ ਯੂਜ਼ ਕਰਨਾ, ਕਿੰਨਾ ਪਾਣੀ ਕਿੱਥੇ ਰਿਲੀਜ਼ ਕਰਨਾ, ਕਿੱਥੇ ਨਹੀਂ ਰਿਲੀਜ਼ ਕਰਨਾ, ਇਹ ਸਾਰਾ ਕੁਝ ਜਿਹੜਾ ਆ ਉਹ ਪਬਲਿਕ ਪਲੇਟਫਾਰਮ ਤੇ ਆਉਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਸੱਚਾਈ ਪਤਾ ਲੱਗ ਸਕੇ ਵੀ ਕਿਸੇ ਸਰਕਾਰ ਦਾ ਵੀ ਕਸੂਰ ਹੈਗਾ, ਦਿੱਲੀ ਸਰਕਾਰ ਦਾ ਕਸੂਰ ਹੈਗਾ, ਪੰਜਾਬ ਦੀ ਸਰਕਾਰ ਦਾ ਕਸੂਰ ਹੈਗਾ।
ਸਰ, ਇਹ ਸੁਪਰੀਮ ਕੋਰਟ ਨੇ ਜਿਹੜਾ ਆਦੇਸ਼ ਜਾਰੀ ਕੀਤੇ ਨੇ ਤੇ ਸਾਰੇ ਜਿੰਨੇ ਵੀ ਸਟੇਟ ਹੈ ਜਿੱਥੇ ਫਲੱਡ ਆਏ ਨੇ, ਉਹਨਾਂ ਦੀ ਸਰਕਾਰਾਂ ਤੋਂ ਰਿਪੋਰਟ ਮੰਗੀ ਹੈ।
ਪਿਛਲੀ
ਉਹਨਾਂ ਨੇ ਕਿਹਾ ਜਿਹੜੀ ਇਸ ਨੂੰ
ਸਰਕਾਰਾਂ ਤਾਂ ਰਿਪੋਰਟ ਉਹੀ ਦੇਣਗੀਆਂ ਜੋ ਬਾਬੂ ਰਿਪੋਰਟ ਬਣਾ ਕੇ ਦਊਗਾ, ਉਹ ਜੋ ਉਹਨਾਂ ਨੂੰ ਸੂਟ ਕਰੂਗਾ। ਸਰਕਾਰਾਂ ਵੀ ਕਦੀ ਇਹ ਕਹਿਣਗੀਆਂ ਵੀ ਅਸੀਂ ਕੋਈ ਗਲਤੀ ਕੀਤੀ ਆ? ਦੇਖੋ, ਮੰਨ ਲਓ ਕਈ ਵਾਰੀ ਮੈਂ ਦੇਖਦਾ ਹੁੰਦਾ ਕਿ ਕਿਸੇ ਥਾਣੇਦਾਰ ਦੇ ਖਿਲਾਫ ਕੋਈ ਕੰਪਲੇਂਟ ਚਲੇ ਜਾਂਦੀ ਆ, ਕਈ ਵਾਰੀ ਉਸ ਹੀ ਥਾਣੇਦਾਰ ਨੂੰ ਮਾਰਕ ਕਰ ਦਿੰਦੇ ਆ ਵੀ ਤੂੰ ਦੱਸ ਵੀ ਹਾਂ ਵੀ ਤੂੰ, ਉਹ ਮੰਨੂਗਾ ਕਿਤੇ? ਸੋ ਇਸ ਕਰਕੇ ਸਰਕਾਰਾਂ ਕਦੀ ਨਹੀਂ ਮੰਨਣਗੀਆਂ। ਇਹ ਤਾਂ ਸਾਨੂੰ ਇੰਡੀਪੈਂਡੈਂਟਲੀ, ਇਹ ਹੁਣ ਏਜੰਸੀਆਂ ਵੀ ਇੰਡੀਪੈਂਡੈਂਟ ਨਹੀਂ ਰਹਿ ਗਈਆਂ। ਹੁਣ ਤਾਂ ਜੇ ਕਿਤੇ ਕੋਈ ਬੰਦਾ ਠੀਕ ਹੋਵੇ, ਹਾਈ ਕੋਰਟ ਦਾ ਜਾਂ ਸੁਪਰੀਮ ਕੋਰਟ ਦਾ ਸਿਟਿੰਗ ਜੱਜ ਹੋਵੇ, ਉਹ ਸਾਰਾ ਕੁਝ ਮੰਗਾਵੇ ਵੀ ਦੱਸੋ ਵੀ, ਤੇ ਸਾਰਾ ਕੁਝ ਸਾਹਮਣੇ ਆ ਜਾਊਗਾ ਤੇ ਲੋਕਾਂ ਦੇ ਵਿੱਚ ਲਿਆ ਕੇ ਖੜਾ ਕੀਤਾ ਜਾਵੇ। ਤਾਂ ਕਿ ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਜਿਹੜਾ ਬੰਦੇ ਨੇ ਠੀਕ ਕੰਮ ਕੀਤਾ ਉਹਨਾਂ ਨੂੰ ਸ਼ਾਬਾਸ਼ ਦਿਓ, ਜਿਹੜਾ ਬੰਦਾ ਮਾੜਾ ਕੰਮ ਕਰਦਾ ਜਾਂ ਸਿਸਟਮ ਨੂੰ ਚੱਲਣ ਨਹੀਂ ਦਿੰਦਾ, ਉਹਦੇ ਬਾਰੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਐਕਚੁਅਲ ਗੱਲ ਹੋਈ ਕੀ ਹੈ।
ਜੇ ਗੱਲ ਕੀਤੀ ਜਾਵੇ ਤੇ ਹਰਿਆਣਾ ਸਰਕਾਰ ਵੱਲੋਂ ਹਰਿਆਣਾ ਦੇ ਸੀਐਮ ਨੇ ਵੀ ਕਿਹਾ ਸੀਗਾ ਚਿੱਠੀ ਲਿਖ ਕੇ ਪੰਜਾਬ ਸੀਐਮ ਨੂੰ ਕਿ ਕਿਵੇਂ ਦੀ ਵੀ ਤੁਹਾਨੂੰ ਮਦਦ ਚਾਹੀਦੀ ਅਸੀਂ ਕਰਾਂਗੇ।
ਦਿੱਲੀ ਦੀ ਜਿਹੜੀ ਸੀਐਮ ਹੈ, ਉਹਨਾਂ ਨੇ 5 ਕਰੋੜ ਦਾ ਐਲਾਨ ਕਰ ਦਿੱਤਾ ਹੈਗਾ ਆ। ਹੋਰ ਵੀ ਜਿਹੜਾ ਵੱਖ-ਵੱਖ ਐਲਾਨ ਕੀਤੇ ਗਏ ਨੇ ਸੈਲੀਬ੍ਰਿਟੀ ਵੱਲੋਂ। ਹਿਮਾਚਲ ਨੂੰ ਲੈ ਕੇ ਦੇਖ ਰਹੇ ਹੋ ਕਿ ਪੰਜਾਬ ਲਈ ਤਾਂ ਹੋ ਗਿਆ ਹੈ, ਹਿਮਾਚਲ 'ਚ ਤਾਂ ਕਾਂਗਰਸ ਸਰਕਾਰ ਹੈ ਤੇ ਉੱਥੇ ਵੀ ਤਾਂ ਕਾਫੀ ਆਪਦਾ ਆਈ ਹੈਗੀ ਹੈ। ਕਿਤੇ ਲੱਗ ਰਿਹਾ ਹੈਗਾ ਕਿ ਦੋਨਾਂ ਦੇ ਵਿੱਚ ਥੋੜਾ ਫਰਕ?
ਨਹੀਂ ਦੇਖੋ, ਮੈਨੂੰ ਲੱਗਦਾ ਸਾਰਿਆਂ ਲਈ ਕਰਨਾ ਚਾਹੀਦਾ। ਮੈਂ ਤਾਂ ਇਸ ਗੱਲ ਨਾਲ ਸਹਿਮਤ ਹਾਂ। ਕਿਸੇ ਇਹ ਨਹੀਂ ਦੇਖਣਾ ਚਾਹੀਦਾ ਵੀ ਕਿਤੇ ਕਾਂਗਰਸ ਦੀ ਸਰਕਾਰ ਆ, ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਿਤੇ BJP ਦੀ ਸਰਕਾਰ ਆ। ਜਦੋਂ ਸਰਕਾਰਾਂ ਬਣ ਜਾਂਦੀਆਂ, ਉਹ ਦੇਸ਼ ਦੀਆਂ ਸਰਕਾਰਾਂ ਹੁੰਦੀਆਂ, ਉਹ ਸੂਬਿਆਂ ਦੀਆਂ ਸਰਕਾਰਾਂ ਹੁੰਦੀਆਂ। ਇਹ ਸਾਡਾ ਜਿਹੜਾ ਸੋਚ ਦਾ ਨਜ਼ਰੀਆ, ਦਾਇਰਾ ਆ, ਉਹ ਬਹੁਤ ਛੋਟਾ ਹੁੰਦਾ ਜਾ ਰਿਹਾ। ਮੈਨੂੰ ਲੱਗਦਾ ਇਹਦੇ ਤੋਂ ਸਾਨੂੰ ਬਾਹਰ ਨਿਕਲਣ ਦੀ ਜ਼ਰੂਰਤ ਹੈ। ਇਹ ਦੇਸ਼ ਇੱਕ ਧਰਮ ਨਿਰਪੇਖ ਦੇਸ਼ ਆ, ਜਿਹਦੇ ਵਿੱਚ ਇਹ ਗੁਲਦਸਤਾ ਹੈਗਾ, ਇਹਦੇ ਵਿੱਚ ਅਲੱਗ-ਅਲੱਗ ਧਰਮ ਦੇ, ਅਲੱਗ-ਅਲੱਗ ਜਾਤਾਂ ਦੇ। ਅਸੀਂ ਤਾਂ ਇਹ ਸੋਚਣ ਲੱਗ ਪਏ ਨੇ ਵੀ ਫਲਾਨੀ ਜਾਤ ਦਾ ਇਹ, ਫਲਾਨੀ ਧਰਮ ਦਾ ਹੈਗਾ। ਸੋ ਮੈਨੂੰ ਇਹਦੇ 'ਚ ਨਹੀਂ ਲੱਗਦਾ ਵੀ ਇਹਦੇ ਵਿੱਚ ਕੋਈ ਵਿਤਕਰਾ ਜਿਹੜਾ ਕਰਨਾ ਚਾਹੀਦਾ, ਪਰ ਵਿਤਕਰਾ ਜਿਹੜੀਆਂ ਸਰਕਾਰਾਂ ਕਰਦੀਆਂ।
ਜੇ ਗੱਲ ਕੀਤੀ ਜਾਵੇ ਤਾਂ ਹੁਣ ਕਿਉਂਕਿ ਇਸ ਪੰਜਾਬ ਦੇ ਮੁੱਖ ਮੰਤਰੀ ਬਿਮਾਰ ਚੱਲ ਰਹੇ ਨੇ ਤੇ ਕੇਜਰੀਵਾਲ ਵੀ ਹੁਣੇ ਆਏ ਸੀਗੇ, ਉਹ ਵੀ ਅਪੀਲ ਕਰ ਰਹੇ ਨੇ ਕਿ ਪੰਜਾਬ ਦੀ ਮਦਦ ਕੀਤੀ ਜਾਵੇ। ਕਿ ਤੁਸੀਂ ਵੀ ਮਿਲ ਕੇ ਆਏ, ਅੱਜ ਤਾਂ ਸੀਐਮ ਸੈਣੀ ਵੀ ਮਿਲ ਕੇ ਆਏ ਨੇ।
ਮੇਰੀ ਤਾਂ ਨਹੀਂ, ਮੈਂ ਤਾਂ ਨਹੀਂ ਮਿਲਣ ਗਿਆ।
ਹਾਂ,
ਇਹ ਵੈਸੇ ਇਹ ਤਾਂ ਪੋਲੀਟੀਕਲ ਬਿਮਾਰੀ ਆ, ਇਹ ਐਕਚੁਅਲ ਬਿਮਾਰੀ ਨਹੀਂ ਹੈਗੀ, ਪੋਲੀਟੀਕਲ ਬਿਮਾਰੀ ਆ ਐਕਚੁਅਲੀ।
ਪੋਲੀਟੀਕਲ ਬਿਮਾਰੀ ਹੋਣੀ।
ਦੇਖੋ, ਤੁਸੀਂ ਇੱਕ ਗੱਲ ਸਮਝ ਲਓ ਵੀ ਇਹਨਾਂ ਦੀ, ਮੈਨੂੰ ਕੇਜਰੀਵਾਲ ਹੋਣਾ ਨੂੰ ਤਾਂ ਇੱਕੋ ਹੀ ਅਪੀਲ ਆ, ਜੇ ਇਹ ਪੰਜਾਬ ਤੋਂ ਬਾਹਰ ਚਲੇ ਜਾਣ ਸ਼ਾਇਦ ਪੰਜਾਬ ਬਚ ਜਾਵੇ।
ਹੂੰ
ਇਹ ਪੰਜਾਬ ਦੀ ਵਾਗਡੋਰ ਨਾ ਪੰਜਾਬੀਆਂ ਦੇ ਹੱਥ 'ਚ ਰਹਿਣ ਦੇਣ, ਕਿਉਂਕਿ ਜੇ ਸੀਐਮ ਦਾ ਹੈਲਥ ਬੁਲੇਟਿਨ ਵੀ ਜਿਹੜਾ ਹੈਗਾ ਉਹ ਸਿਸੋਦੀਆ ਵਰਗਾ ਦੇ ਰਿਹਾ, ਤੇ ਫਿਰ ਮੈਨੂੰ ਲੱਗਦਾ ਪੰਜਾਬੀਆਂ ਦੇ ਪੱਲੇ ਕੀ ਰਹਿ ਗਿਆ।
ਹੂੰ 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 ਹੂੰ
ਸੈਣੀ ਜੀ ਜਿਹੜੇ ਮੇਰਾ ਖਿਆਲ ਹੈ ਸੀਐਮ ਸਾਹਿਬ ਨੂੰ ਮਿਲ ਕੇ ਆਏ ਆ, ਮੈਨੂੰ ਲੱਗਦਾ ਇਹ ਜਿਹੜੀ ਪੋਲੀਟੀਕਲ ਬਿਮਾਰੀ ਆ ਕਿਸੇ ਹੋਰ ਪਾਸੇ ਨੂੰ ਤੁਰੀ ਜਾ ਰਹੀ ਆ।
ਹੂੰ।
ਇਹ ਮੈਸੇਜ ਇਹ ਦੇਣ ਦੀ ਕੋਸ਼ਿਸ਼ ਆ, ਮੈਸੇਜ ਇਹ ਸਿਹਤ ਹਾਂ ਖਰਾਬ ਹੋ ਗਈ ਸੀ, ਮੈਸੇਜ ਇਹ ਦੇਣ ਦੀ ਕੋਸ਼ਿਸ਼ ਆ ਵੀ ਇੱਕ ਪਾਸੇ BJP ਵੀ ਜਿਹੜਾ ਆ ਕਿਤੇ ਭਗਵੰਤ ਮਾਨ ਦੇ ਬੈਕ ਸਾਈਡ ਤੇ ਖੜੀ ਆ।
ਪਰ ਉਹ ਕਹਿ ਰਹੇ ਕਿ ਸਿਹਤ ਕਾਫੀ ਖਰਾਬ ਹੋ ਗਈ ਸੀ, ਪਰ ਚਲੋ। ਹੂੰ ਹੂੰ।
ਸੁਨੇਹਾ ਇਹ ਹੈਗਾ ਕੇਜਰੀਵਾਲ ਤੇ ਸਿਸੋਦੀਆ ਨੂੰ, ਜਿੰਨੀ ਕੁ ਗੱਲ ਮੈਨੂੰ ਪੋਲੀਟੀਕਲ ਸਮਝ।
ਲੇਕਿਨ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਕਹਿਣਾ ਹੈ ਕਿ ਪੰਜਾਬ 'ਚ ਜਿਹੜੇ ਫਲੱਡ ਆਏ ਨੇ ਉਸ ਨੂੰ ਲੈ ਕੇ ਸਿਆਸਤ ਨਹੀਂ ਹੋਣੀ ਚਾਹੀਦੀ, ਇੱਕ ਦੂਸਰੇ ਦੇ ਨਾਲ ਵਿਪਕਸ਼ ਵੀ ਖੜਨਾ ਚਾਹੀਦਾ ਹੈਗਾ, ਮਦਦ ਕਰਨੀ ਚਾਹੀਦੀ ਲੋਕਾਂ ਦੀ। ਇਸ ਸਮੇਂ ਆਪਦਾ ਦੀ ਘੜੀ ਹੈ। ਤੁਹਾਨੂੰ ਲੱਗ ਰਿਹਾ ਹੈ ਕਿ ਵਿਪਕਸ਼ ਵੀ ਨਾਲ ਖੜ ਰਿਹਾ ਹੈ ਜਾਂ ਇੱਥੇ ਰਾਜਨੀਤੀ ਹੋ ਰਹੀ ਹੈ? ਕਿਉਂਕਿ ਜਦੋਂ ਰਾਜਨੀਤੀ ਵੀ ਹੁੰਦੀ ਹੈ ਤੇ ਫਿਰ ਉਹ ਪਰਸਨਲ ਹੋ ਜਾਂਦੀ।
ਨਹੀਂ, ਰਾਜਨੀਤੀ ਹੋਣੀ ਨਹੀਂ ਚਾਹੀਦੀ। ਮੈਨੂੰ ਲੱਗਦਾ ਹੁਣ ਕਾਂਗਰਸ ਪਾਰਟੀ ਤਾਂ ਬੇਸਿਕਲੀ ਪੰਜਾਬ ਦੇ ਨਾਲ ਖੜੀ ਆ।
ਹੂੰ
ਜਦੋਂ ਦੇਖੋ ਡੈਮ ਸੇਫਟੀ ਐਕਟ ਦੀ ਗੱਲ ਆਈ ਆ, ਇਹਨਾਂ ਨੇ ਰੈਜ਼ੋਲੂਸ਼ਨ ਲਿਆਂਦਾ, ਅਸੀਂ ਨਾਲ ਖੜੇ ਆ।
ਹੂੰ
ਹੁਣ ਅਸੀਂ ਸੱਚ ਬੋਲਦੇ ਆ, ਸਾਡਾ ਇੰਨਾ ਹੀ ਕਸੂਰ ਆ।
ਹੂੰ
ਹੁਣ ਤਾਂ ਅਸੀਂ ਇਹ ਕਹਿੰਦੇ ਆ ਵੀ ਅਸਲੀਅਤ ਆਹ ਆ।
ਹੂੰ।
ਹੁਣ ਉਹਨੂੰ ਤੁਸੀਂ ਪੋਲਿਟਿਕਸ ਕਹਿ ਲਓ, ਉਹਨੂੰ ਕੁਝ ਵੀ ਕਹਿ ਲਓ।
ਪਾਣੀ ਦੀ ਲੜਾਈ ਨੂੰ ਲੈ ਕੇ ਦੇਖ ਰਹੇ ਹੋ, ਹੁਣ ਹਰਿਆਣਾ ਪਾਣੀ ਨਹੀਂ ਮੰਗ ਰਿਹਾ ਜਾਂ ਰਾਜਸਥਾਨ ਨੂੰ ਪਾਣੀ
ਨਹੀਂ, ਪਾਣੀ ਤਾਂ ਦੇਖੋ ਮੈਨੂੰ ਤਾਂ ਜਿੰਨੀ ਦੇਖੋ ਇਹ ਦੇਖੋ ਪੰਜਾਬ ਨੂੰ ਇਹ ਵੀ ਦਿਖਾਇਆ ਜਾ ਰਿਹਾ ਸੈਂਟਰ ਵੱਲੋਂ ਤੇ ਇਹਨਾਂ ਦੀ ਬੀ ਟੀਮ ਵੱਲੋਂ ਵੀ ਇਹਨਾਂ ਕੋ ਦੇਖੋ ਪਾਣੀ ਸਾਂਭਿਆ ਨਹੀਂ ਜਾਂਦਾ ਤੇ ਸਾਨੂੰ ਇਹ ਦਿੰਦੇ ਨਹੀਂ ਹੈ।
ਨਹੀਂ, ਪਾਣੀ ਨੂੰ ਲੈ ਕੇ ਪਿੱਛੇ ਮੁੱਦਾ ਕਾਫੀ ਗਰਮਾਇਆ ਹੋਇਆ ਸੀਗਾ। ਹੂੰ ਹੂੰ
ਦੇਖੋ, ਮੈਨੂੰ ਐ ਲੱਗਦਾ ਕਿ ਜਿਹੜਾ ਰਿਪੇਰੀਅਨ ਕਾਨੂੰਨ ਹੈਗਾ, ਪਲੱਸ ਦੇਸ਼ ਦਾ ਸੰਵਿਧਾਨ ਹੈਗਾ, ਉਸ ਸੰਵਿਧਾਨ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਉਸ ਰਿਪੇਰੀਅਨ ਕਾਨੂੰਨ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਉਹਦੇ ਫੰਡਾਮੈਂਟਲ ਰਾਈਟਸ ਜਿਹੜੇ ਆ ਉਹਦੇ ਤੇ ਗੱਲ ਕਰਨ ਦੀ ਜ਼ਰੂਰਤ ਹੈ, ਉਹ ਤੋਂ ਬਾਹਰ ਜਾ ਕੇ ਗੱਲ ਕਰਨ ਦੀ ਜ਼ਰੂਰਤ ਨਹੀਂ। ਦੇਖੋ, ਪੰਜਾਬ ਦੇ ਵਿੱਚ 14 ਲੱਖ ਦੇ ਕਰੀਬ ਮੋਟਰਾਂ ਹੈਗੀਆਂ। ਸਾਡਾ ਪੰਜਾਬ ਦਾ ਜਿਹੜਾ ਅੰਡਰਗਰਾਉਂਡ ਵਾਟਰ ਲੈਵਲ ਆ ਉਹ ਬੇਸਿਕਲੀ 450 ਫੁੱਟ ਦੇ ਕਰੀਬ ਪਹੁੰਚ ਗਿਆ, ਜਿਹਦੇ ਵਿੱਚੋਂ ਸਾਡੇ ਬਹੁਤ ਇਹੋ ਜਿਹੇ ਜਿਹੜੇ ਬਲਾਕਸ ਹੈਗੇ ਆ ਜਿਹੜੇ ਬਿਲਕੁਲ ਟੋਟਲ ਡਰਾਈ ਹੋ ਚੁੱਕੇ ਆ। ਪੰਜਾਬ ਦਾ ਵੱਧ ਤੋਂ ਵੱਧ ਜਿਹੜਾ ਕਰਜ਼ਾ ਹੈਗਾ।
ਪਰ ਹੁਣ ਤਾਂ ਜਿਸ ਤਰ੍ਹਾਂ ਬਾਰਿਸ਼ ਹੋ ਰਹੀ ਹੈ ਸਰ, ਇੰਨਾ ਪਾਣੀ ਖੜਾ ਹੋ ਗਿਆ, ਸ਼ਹਿਰਾਂ 'ਚ ਵੀ ਖੜਾ, ਪਿੰਡਾਂ 'ਚ ਵੀ ਖੜਾ, ਖੇਤਾਂ 'ਚ ਵੀ ਖੜਾ।
ਗੱਲ ਖੜਾ ਨਹੀਂ ਹੋਣ ਦੀ ਗੱਲ ਤਾਂ ਇਹ ਆ ਵੀ ਸਾਡੇ ਜ਼ਮੀਨ ਦੇ ਵਿੱਚ ਰੇਜ਼, ਦੇਖੋ ਜ਼ਮੀਨ ਦੇ ਵਿੱਚ ਬਹੁਤਾ ਨਹੀਂ ਜਾ ਰਿਹਾ।
ਪਰ ਜ਼ਮੀਨ 'ਚ ਤਾਂ ਜਾ ਰਿਹਾ ਹੈ।
ਉਹਦਾ ਕਾਰਨ ਕੀ ਆ, ਜਿਹੜੀ ਸਾਡੀ ਝੋਨੇ ਦੀ ਫਸਲ ਆ, ਜਿਹੜਾ ਅਸੀਂ ਕੱਦੂ ਕਰਦੇ ਆ, ਉਸ ਲੇਅਰ ਨੂੰ ਸਖਤ ਕਰ ਦਿੰਦੇ ਆ। ਉਹ ਸਖਤ ਕਰਨ ਦੇ ਨਾਲ ਪਾਣੀ ਜਿਹੜਾ ਆ ਬੇਸਿਕਲੀ ਵਿੱਚ ਜ਼ੀਰਦਾ ਨਹੀਂ ਆ, ਵਿੱਚ ਰਚਦਾ ਨਹੀਂ ਆ। ਇਸੇ ਕਰਕੇ ਸਾਡਾ ਜਿਹੜਾ ਵਾਟਰ ਲੈਵਲ ਆ ਉੱਪਰ ਨਹੀਂ ਉੱਠਦਾ, ਪਾਣੀ ਇਵੈਪੋਰੇਟ ਹੋ ਕੇ ਹਵਾ 'ਚ ਚਲੇ ਜਾਂਦਾ, ਲੇਕਿਨ ਉਹ ਥੱਲੇ ਜੀਰਦਾ ਨਹੀਂ ਹੈ। ਇਹ ਵਨ ਆਫ the reason ਇਹ ਵੀ ਹੈਗਾ ਕਿ ਸਾਡਾ ਜਿਹੜਾ ਝੋਨੇ ਦਾ ਏਰੀਆ ਹੈਗਾ ਸਾਨੂੰ ਘਟਾਉਣ ਦੀ ਜ਼ਰੂਰਤ ਹੈਗੀ ਆ, ਸਾਨੂੰ ਸਾਡਾ ਇਰੀਗੇਸ਼ਨ ਸਿਸਟਮ ਬਿਹਤਰ ਕਰਨ ਦੀ ਜ਼ਰੂਰਤ ਹੈਗੀ ਆ, ਸਾਨੂੰ ਇਹਨਾਂ 'ਤੇ ਕੰਮ ਕਰਨ ਦੀ ਜ਼ਰੂਰਤ ਹੈ ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਇਹਨਾਂ ਚੀਜ਼ਾਂ ਤੋਂ ਬਚ ਵੀ ਸਕੀਏ ਅਤੇ ਸਾਡੇ ਆਪਣੇ ਜਿਹੜੇ ਐਕਸਪੈਂਸਸ ਹੈਗੇ ਆ ਉਹਨੂੰ ਘਟਾ ਸਕੀਏ, ਤਾਂ ਹੀ ਜਿਹੜਾ ਪੰਜਾਬ ਦਾ ਆਉਣ ਵਾਲਾ ਸਮਾਂ ਜਿਹੜਾ ਉਹ ਚੰਗਾ ਹੋ ਸਕਦਾ।
ਪ੍ਰਗਟ ਜੀ, ਗੱਲ ਕਰਨਾ ਚਾਹੁੰਦਾ ਹਾਂ ਕਿਉਂਕਿ ਤੁਸੀਂ ਕਹਿੰਦੇ ਕਿ ਮੈਂ ਸਪਸ਼ਟ ਗੱਲ ਕਰਦਾ, ਚਾਹੇ ਆਪਣੀ ਪਾਰਟੀ ਹੋਵੇ ਚਾਹੇ ਦੂਸਰੀ ਪਾਰਟੀ ਹੋਵੇ, ਕਿਉਂਕਿ ਤੁਸੀਂ ਕਹਿੰਦੇ ਕਿ ਮੈਂ ਸੱਚ ਬੋਲਦਾ ਹਾਂ। ਇੱਕ ਚੀਜ਼ ਜਿਹੜੀ ਹੈ ਉਹ ਸਾਹਮਣੇ ਵੀ ਆਈ ਹੈ, ਖਬਰਾਂ ਵੀ ਲੱਗ ਚੁੱਕੀਆਂ ਨੇ ਕਿ ਜਿਹੜੇ ਜਲੰਧਰ ਦੇ ਸਾਂਸਦ ਨੇ ਚੰਨੀ ਜੀ, ਉਹ ਆਪਣੇ ਉੱਥੇ ਚਮਕੌਰ ਸਾਹਿਬ ਹਲਕੇ 'ਚ ਕੰਮ ਕਰ ਰਹੇ, ਪੂਰਾ ਜ਼ਿਲ੍ਹਾ ਹੀ ਭੁੱਲ ਗਏ ਆ ਕਿ ਜ਼ਿਲ੍ਹੇ ਦੇ ਵਿੱਚ ਵੀ ਤਾਂ ਆਪਦਾ ਆਈ ਹੋਈ ਹੈ। ਤੁਸੀਂ ਖੁਦ ਜਿਹੜਾ ਆਪ ਆਪਣੇ ਹਲਕੇ 'ਚ ਗਏ ਹੋ, ਜਦੋਂ ਤੁਹਾਡੇ ਹਲਕੇ 'ਚ ਆਪਦਾ ਆਈ ਹੈ, ਪਾਣੀ 'ਚ ਤੁਸੀਂ ਲੋਕਾਂ ਦੀ ਹੈਲਪ ਕੀਤੀ, ਉਸ ਸਮੇਂ ਉਹ ਨਹੀਂ ਨਜ਼ਰ ਆਉਂਦੇ। ਧਰਮਵੀਰ ਗਾਂਧੀ ਉਹਨਾਂ ਨੂੰ ਵੀ ਇੱਕ ਚਿੱਠੀ ਲਿਖੀ ਗਈ ਹੈ ਕਾਂਗਰਸ ਹਾਈਕਮਾਨ ਵੱਲੋਂ, ਰਾਜਾ ਵੜਿੰਗ ਵੱਲੋਂ, ਲੇਕਿਨ ਉਹ ਇੱਕ ਦਿਨ ਆਉਂਦੇ, ਉਸ ਤੋਂ ਬਾਅਦ ਨਜ਼ਰ ਆਉਣੇ ਬੰਦ ਹੋ ਜਾਂਦੇ ਆ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ ਉਹ ਉੱਥੇ ਸ਼ਾਹਕੋਟ ਵੀ ਗਏ ਸੀ, ਨਕੋਦਰ ਵੀ ਗਏ ਸੀਗੇ।
ਸਰ, ਉਹ ਤਾਂ ਜਾਂਦੇ ਆ, ਲੇਕਿਨ ਕੰਮ ਕਰਨਾ ਚਾਹੀਦਾ ਨਾ, ਉੱਥੇ ਕੰਮ ਕਰ ਰਹੇ, ਇੱਥੇ ਕਿਉਂ ਨਹੀਂ? ਲੋਕੀ ਵੀ ਸਵਾਲ ਕਰ ਰਹੇ ਨੇ ਇਹ।
ਮੈਨੂੰ ਲੱਗਦਾ ਠੀਕ ਕੰਮ ਕਰ ਰਹੇ ਹੈਗੇ ਆ। ਆਪਾਂ ਇਸ ਗੱਲ 'ਤੇ ਬਹੁਤ ਜ਼ਿਆਦਾ ਮੈਨੂੰ ਲੱਗਦਾ
ਨਹੀਂ, ਪਰ ਲੋਕ ਸਵਾਲ ਕਰ ਰਹੇ, ਕਹਿ ਰਹੇ ਕਿ ਉੱਥੇ ਕੰਮ ਕਰ ਰਹੇ, ਇੱਥੇ ਕਿਉਂ ਨਹੀਂ ਕਰ ਰਹੇ?
ਲੋਕਾਂ, ਦੇਖੋ ਲੋਕਾਂ ਦਾ ਸਵਾਲ ਕਰਨਾ ਲੋਕਾਂ ਦਾ ਫਰਜ਼ ਬਣਦਾ, ਤੁਹਾਡਾ ਵੀ ਸਵਾਲ ਕਰਨਾ ਫਰਜ਼ ਬਣਦਾ, ਕਿਉਂਕਿ ਤੁਸੀਂ ਵੀ ਲੋਕਾਂ ਦੇ ਬਿਹਾਫ 'ਤੇ ਗੱਲ ਕਰਦੇ ਆ। ਮੈਨੂੰ ਲੱਗਦਾ ਇਹ ਬਿਹਤਰ ਹੋਊਗਾ ਕਿ ਤੁਸੀਂ ਉਹਨਾਂ ਨੂੰ ਜੇ ਪੁੱਛ ਲਓ ਤਾਂ ਜ਼ਿਆਦਾ ਬਿਹਤਰ ਹੈ।
ਸਰ, ਅਸੀਂ ਉਹਨਾਂ ਨੂੰ ਸਵਾਲ ਕੀਤਾ ਤੇ ਮੁੜ ਕੇ ਸਵਾਲ ਤੋਂ ਨਾਰਾਜ਼ ਹੋ ਕੇ ਉਹ ਚਲੇ ਗਏ। ਉਸ ਦੇ ਬਾਅਦ ਆਪਣੇ ਪੀਏ ਦੇ WhatsApp ਕਾਲ ਤੋਂ ਕਾਲ ਕਰਦੇ ਨੇ ਸਾਨੂੰ ਤੇ ਕਹਿੰਦੇ ਨੇ ਕਿ ਮੈਂ ਤੇਰੇ ਹਰ ਗੱਲ ਦਾ ਸਵਾਲ ਦਾ ਜਵਾਬ ਨਹੀਂ ਦੇਣਾ।
ਦੇਖੋ, ਮੈਂ ਤਾਂ ਤੇਰੀ ਭਰਾਵਾ ਹਰ ਗੱਲ ਦਾ ਜਵਾਬ ਦਿੰਦਾ ਹੈਗਾ।
ਨਹੀਂ, ਉਹਨਾਂ ਦੇ ਉਹ ਸਾਂਸਦ ਕਹਿ ਰਹੇ ਨੇ ਮੈਨੂੰ, ਕਹਿ ਰਹੇ ਕਿ ਮੈਂ ਅਗਰ ਉਹ ਸਵਾਲ ਦਾ ਜਵਾਬ ਨਹੀਂ ਦਿੱਤਾ।
ਸੋ ਦੇਖੋ ਤੁਹਾਡਾ, ਚਲੋ ਦੇਖੋ ਪਰਸਨਲ, ਮੈਨੂੰ ਲੱਗਦਾ ਪਰਸਨਲ ਨਹੀਂ ਆਪਾਂ ਨੂੰ ਜਾਣਾ ਚਾਹੀਦਾ। ਦੇਖੋ ਤੁਹਾਡਾ ਕੰਮ, ਤੁਹਾਡਾ ਦੇਖੋ ਤੁਹਾਡਾ ਕੰਮ ਹੈਗਾ।
ਲੇਕਿਨ ਪਰਸਨਲ ਫੋਨ ਕਰਕੇ ਤਾਂ ਉਹਨਾਂ ਨੇ ਕਿਹਾ ਨਾ, ਚਾਹੇ ਪੀਏ ਦੇ ਫੋਨ ਤੇ ਕੀਤਾ ਹੋਵੇ।